ਕਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀ ਸਨਾਤਨ ਜੀਤਨਾ ਮੰਚ ਗੁਰਦਾਸਪੁਰ ਵੱਲੋਂ ਇਹ ਬਹੁਤ ਵਧੀਆ ਸੀ ਸਾਡਾ ਇਹ ਚੌਥਾ ਪ੍ਰੋਗਰਾਮ ਸੀਗਾ ਤਾਂ ਤੇਰੇਸ ਵਾਲੇ ਦਿਨ ਗੁਰਦਾਸਪੁਰ ਹਨੂਮਨ ਚੌਂਗ ਦੇ ਵਿੱਚ ਦੀਪ ਉਸਤਵ ਕਰਨ ਦਾ ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11000 ਇੱਕ ਦੀਪਕ ਜਲਾਏ ਆ ਸਾਡੇ ਅੱਜ ਦੇ ਮੁੱਖ ਮਹਿਮਾਨ ਧਿਆਨਪੁਰ ਵਾਲੇ ਬਾਬਾ ਜੀ ਸੀਗੇ ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਰਮਨਬੈਲ ਜੀ ਹੀ ਕੀ ਸੀਰੇ ਸਾਡੇ ਮੁੱਖ ਮਹਿਮਾਨ ਸੀਗੇ ਏਡੀਸੀ ਸਾਹਿਬ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਮੈਸੇਜ ਆ ਗਿਆ ਵੀ ਉਹ ਨਹੀਂ ਆ ਰਹੇ ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੂਰੀ ਸ਼ਿਰਕਤ ਕੀਤੀ ਦਿਲੋਂ ਔਰ ਸਹਿਯੋਗ ਕਰਕੇ 11000 ਇੱਕ ਦੀਪਕ ਜਵਾਨ ਦੇ ਵਿੱਚ ਪੂਰਾ ਸਾਥ ਦਿੱਤਾ ਇਸ ਦੇ ਨਾਲ ਅਸੀਂ ਇਸ ਪ੍ਰੋਗਰਾਮ 'ਚ ਗੁਰਦਾਸਪੁਰ ਦੇ ਸਾਰੇ ਮੰਦਿਰ ਕਮੇਟੀਆਂ ਧਾਰਮਿਕ ਕਮੇਟੀਆਂ ਸਤਿ ਸਵਾਦ ਆਧਾਰਮਿਕ ਸਾਰਿਆਂ ਨੂੰ ਸਨਮਾਨਿਤ ਕੀਤਾ ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ ਇਹ ਉਹੀ ਉਪਰਾਲਾ ਵੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਮੋਬਾਈਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਪੁਰਾਤਨ ਜਿਹੜੇ ਸਨਾਤਨ ਦੇ ਕਾਰੇ ਨੇ ਉਹਨਾਂ ਨੂੰ ਅਡਾਪਟ ਕਰੇ ਤੇ ਸਨਾਤਨ ਨੂੰ ਅੱਗੇ ਚੁੱਕਿਆ ਜਾ ਬਹੁਤ ਕਾਮਯਾਬ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਦੀ ਪਿਛਲੇ 1 ਮਹੀਨੇ ਤੋਂ ਮਿਹਨਤ ਔਰ ਅੱਜ ਪੂਰਾ ਰੰਗ ਲਈ ਆ ਜਿਹੜਾ ਇਹ ਕਾਮਯਾਬ ਪ੍ਰੋਗਰਾਮ ਉਹਨਾਂ ਦੀ ਮਿਹਨਤ ਕਰਕੇ ਹੋਇਆ ਚੇਤਨਾ ਮੰਚ ਰਜਿਸਟਰ ਗੁਰਦਾਸਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਦੀਵਾਲੀ ਦੇ ਉਪਲਕਸ਼ ਔਰ ਤੰਤਰੇਸ ਦੇ ਦਿਨ ਦੇ ਉੱਪਰ 11001 ਦੀਪਮਾਲਾ ਜਿਹੜੀ ਆ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਹਨੂਮਾਨ ਚੌਕ ਦੇ ਨਾਲ ਸਾਡਾ ਹਨੂਮਾਨ ਮੰਦਰ ਆ ਉਹਦੇ ਵਿੱਚ ਕੀਤੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਇਲਾਕੇ ਨੂੰ ਅਸ਼ੀਰਵਾਦ ਦੇਣ ਵਾਸਤੇ ਮੰਤ ਸਾਹਿਬ ਕਿਰੇ ਤਹਾਨੂੰਪੁਰ ਤਾਰੀਖ 24 ਤੋਂ ਇੱਥੇ ਆਏ ਨੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਪ੍ਰੋਗਰਾਮ ਵਧੀਆ ਰਿਹਾ ਰਹਾਣੀਆਂ ਦੇ ਨਾਲ ਰੰਗਿਆ ਸਾਡੀਆਂ ਪਣਾ ਨੇ ਬੱਚਿਆਂ ਨੇ ਬਹੁਤ ਪ੍ਰਮਾਤਵਾ ਦੀ ਮਹਿਮਾ ਨੂੰ ਗਾਇਆ ਅੱਛੇ ਅੱਛੇ ਭਜਨ ਗਾ ਕੇ ਪਰਮੇਸ਼ਵਰ ਦਾ ਨਾਲ ਆ ਸੋ ਮੈਂ ਮਹਿਸੂਸ ਕਰਦਾ ਪ੍ਰਬਾਤ ਬਾਜੀ ਸ਼ੇਸ਼ ਮੇਹਰ ਕਿਰਪਾ ਸਾਡੇ ਇਲਾਕੇ ਤੇ ਬਣੀ ਰਵੇ ਇੱਥੋਂ ਦੇ ਲੋਕ ਖੁਸ਼ਹਾਲ ਇਨਸਾਨ ਹੋਣ ਸਭੀਆ ਸੇਵਾ ਹੋ ਮੁਕੀਆ ਹੋਵੇ ਅਤੇ ਦੀਵਾਲੀ ਦੇ ਮੌਕੇ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਇਹਦੇ ਨਾਲ ਜਿਹੜੀ ਸਾਡਾ ਪੁਰਾਣੀ ਇਹ ਹਿੰਦੁਸਤਾਨ ਦੀ ਸੰਸਕ੍ਰਿਤੀ ਆ ਜਿਹਨੂੰ ਸनातਨ ਚੇਤਨਾ ਮੰਚ ਜਾਗਰਿਤ ਕਰ ਰਿਆ ਔਰ ਵਾਲੀ ਪੀੜੀ ਨੂੰ ਉਹ ਸੰਸਕ੍ਰਿਤੀ ਦੇ ਨਾਲ ਜੋੜ ਰਿਹਾ ਇਹ ਇੱਕ ਬਹੁਤ ਵੱਡੀ ਗੱਲ ਹੈ ਬੱਚੇ ਸਾਡੀ ਅਗਲੀ ਪੀੜ੍ਹੀ ਆ ਉਹ ਪੁਰਾਣੀ ਸੰਸਕ੍ਰਿਤੀ ਨੂੰ ਕਿਤੇ ਨਾ ਕਿਤੇ ਭੁੱਲੀ ਜਾ ਰਹੀ ਸੀ ਉਹਨਾਂ ਨੂੰ ਦੁਬਾਰਾ ਜਾਗਰਿਤ ਕਰਨ ਲਈ ਇਹ ਇੱਕ ਬਹੁਤ ਵੱਡਿਆ ਉਪਰਾਲਾ ਔਰ ਮੈਂ ਸਾਰੀ ਟੀਮ ਨੂੰ ਸ੍ਰੀ ਸਤਨ ਚੇਤਨਾ ਮੰਚ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਦਿਨਾ ਉਹਨਾਂ ਨੇ ਸਤਨ ਕਈ ਬਹੁਤ ਕਦਰਾਂ ਕੀਮਤਾਂ ਨੂੰ ਪਾਜ਼ਾ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ ਔਰ ਅੱਜ ਇਹ ਜੜਾਈ ਕੀ ਦੀ ਜਲਿਆ ਉਹ ਬਸ ਸਮਝਦਾ ਵੀ ਇਨਤਕਾਰ ਨੂੰ ਖਤਮ ਕਰੇ ਇੱਕ ਨਵੀਂ ਰੋਸ਼ਨੀ ਆਏ ਸਾਡੀ ਜ਼ਿੰਦਗੀਆਂ ਸੁਖਰੇੜੀਆਂ ਹੋਣ ਪਰਮੇਸ਼ਵਰ ਦੀ અપਾਰ ਕਿਰਪਾ ਬਣੀ ਰਹੇ